ਸ਼੍ਰੀ ਦਰਬਾਰ ਸਾਹਿਬ ਦੇ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਹੋਈ ਅੰਦਰੂਨੀ ਕਮੇਟੀ ਦੀ ਮੀਟਿੰਗ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਹਨ। ਦੂਜੇ ਪਾਸੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀਆਂ ਸੇਵਾਵਾਂ ਵੀ ਖਤਮ ਕਰ ਦਿੱਤੀਆਂ ਗਈਆਂ ਹਨ। ਸ਼੍ਰੋਮਣੀ ਕਮੇਟੀ ਮੁਖੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਗਏ ਅਸਤੀਫੇ ਤੇ ਕਮੇਟੀ ਮੀਟਿੰਗ ਵਿੱਚ ਕੋਈ ਚਰਚਾ ਨਹੀਂ ਹੋਈ। ਗਿਆਨੀ ਰਘਬੀਰ ਸਿੰਘ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਅਹੁਦਾ ਸੰਭਾਲਣਗੇ।
ਬਜਟ ਸੰਬੰਧੀ ਲਿਖਤੀ ਪਾਸ ਹੋ ਗਿਆ ਸੀਗਾ ਅਠਾਈ ਤਰੀਕ ਨੂੰ ਬਜਟ। ਉਸ ਤੋਂ ਬਾਅਦ ਮੀਟਿੰਗ ਸੰਪੰਨ ਹੋਣ ਤੋਂ ਬਾਅਦ ਸਾਰੀ ਅਫਸਰਸ਼ਾਹੀ ਨੂੰ ਬਾਹਰ ਕੱਢਤਾ, ਜਿਹੜਾ ਹਮੇਸ਼ਾ ਹੀ ਇਹ ਕਾਬਜ਼ ਲੋਕਾਂ ਦੀ ਹਮੇਸ਼ਾ ਹੀ ਇਹ ਰਹੀ ਆ, ਏਜੰਡੇ ਨੂੰ ਕਿਤੇ ਟੇਬਲ ਨਹੀਂ ਕਰਦੇ ਹੁੰਦੇ। ਇਹਨਾਂ ਨੇ ਆਪ ਪੜ੍ਹ ਕੇ ਸੁਣਾਤਾ, ਸਾਨੂੰ ਤਾਂ ਇਹ ਵੀ ਨਹੀਂ ਪਤਾ ਜਿਹੜਾ ਉੱਤੇ ਲਿਖਿਆ ਸੀ ਕੁਛ ਕਿ ਨਹੀਂ। ਉੱਤੇ ਪੜ੍ਹ ਕੇ ਸੁਣਾਇਆ ਵੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਇਹ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਇਹ ਪੰਥ ਲਈ ਜਿਹੜੀ ਪੰਥ ਪ੍ਰਸਤੀ ਨਹੀਂ ਨਿਭਾ ਸਕੇ, ਮਰਿਆਦਾਵਾਂ ਦੀ ਉਲੰਘਣਾ ਕਰਦੇ ਆ, ਵਿਦੇਸ਼ਾਂ 'ਚ ਮਰਜ਼ੀ ਖਿਲਾਫ ਜਾਂਦੇ ਆ, ਜੇ ਉਹ ਜਿਵੇਂ ਇਹ ਤੂੰ ਤਾਂ ਪੁਰਾਣੇ ਜਥੇਦਾਰਾਂ ਤੇ ਲਾਉਂਦੇ ਆਏ ਆ ਉਹ ਲਾਈਆਂ, ਇਸ ਕਰਕੇ ਉਹਨਾਂ ਨੂੰ ਕਹਿੰਦੇ ਇੱਥੇ ਅਸੀਂ ਜਥੇਦਾਰੀ ਤੋਂ ਫਾਰਗ ਕਰਦੇ ਹਾਂ। ਹੋ ਸਕਦਾ ਉਹਨਾਂ ਨੂੰ ਪਤਾ ਹੋਵੇ, ਵੈਸੇ ਤਾਂ ਉਹਨਾਂ ਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਹਰਪ੍ਰੀਤ ਸਿੰਘ ਨੂੰ ਲਾਹਿਆ ਇਹਨਾਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਉਹ ਤੇ ਕਮੈਂਟ ਕਰਤਾ ਵੀ ਇਹ ਮਾੜੀ ਗਲਤ ਗੱਲ ਹੈ, ਤੁਹਾਡੇ ਕੋਲੇ ਅਧਿਕਾਰ ਨਹੀਂ।
ਜੀ।
ਤੇ ਕਮੇਟੀ ਜਦੋਂ ਰਿਜੈਕਟ ਕਮੇਟੀ ਦੱਸਣ ਗਈ ਸੀ ਬਈ ਜਥੇਦਾਰ ਸਾਹਿਬ ਦੇ ਅਧਿਕਾਰ ਕੀ ਆ, ਸਾਡੇ ਅਧਿਕਾਰ ਕੀ, ਤੇ ਇੱਕ ਤਰ੍ਹਾਂ ਦੱਸਣ ਚ ਲੱਗੇ ਸੀ ਜੇ ਤੁਸੀਂ ਅੱਗੇ ਵਧੋਗੇ ਤੁਹਾਡਾ ਵੀ ਅਸਰ ਹਰਪ੍ਰੀਤ ਸਿੰਘ ਵਾਲਾ ਕਰੋਗੇ, ਪਰ ਉਹਨਾਂ ਨੇ ਅੱਜ ਗਿਆਨੀ ਸੁਲਤਾਨ ਸਿੰਘ ਦਾ ਵੀ ਉਹੀ ਅਸਰ ਕਰਤਾ।
ਜੀ।
ਅੱਜ ਜਿਹੜੀ ਮੀਟਿੰਗ ਗਿਆਰਾਂ ਵਜੇ ਇੱਥੇ ਰੱਖੀ ਗਈ ਸੀ, ਉਹਦੇ ਵਿੱਚ ਏਜੰਡੇ ਤੇ ਸਿਰਫ ਜਿਹੜੀ ਸੀ ਬਜਟ ਲਈ ਤੇ ਬਾਕੀ ਹੋਰ ਜਿਹੜੇ ਬਾਕੀ ਦੋ ਘੰਟੇ ਸਾਡੀ ਮੀਟਿੰਗ ਚੱਲੀ, ਜਿਹੜੇ ਬਾਕੀ ਸਾਰਾ ਮੀਟਿੰਗ ਦਾ ਕਰਕੇ ਤੇ ਉਹ ਤੋਂ ਬਾਅਦ ਜਿਹੜੇ ਅਫਸਰ ਸਾਹਿਬ ਸੀਗੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਹੋਣੀਂ ਕਹਿ ਦਿੱਤਾ ਵੀ ਤੁਸੀਂ ਬਾਹਰ ਜਾਓ। ਤੇ ਉਦੋਂ ਬਾਅਦ ਉਹਨੇ ਇੱਕ ਦੋ ਮੈਂਬਰਾਂ ਨੂੰ ਕਿਹਾ ਵੀ ਇਹ ਜਿਹੜਾ ਪੜ੍ਹ ਕੇ ਸੁਣਾਓ। ਫਿਰ ਉਹ ਭਿੰਡਰ ਸਾਹਿਬ ਨੇ, ਜਿਹੜੇ ਐਗਜ਼ੈਕਟਿਵ ਦੇ ਮੈਂਬਰ ਆ, ਉਹਨਾਂ ਨੇ ਉਹ ਨੋਟ ਪੜ੍ਹ ਕੇ ਸੁਣਾਇਆ। ਕੋਈ ਏਜੰਡੇ ਤੇ ਇਹਨਾਂ ਦੇ ਬਾਰੇ ਹੈ ਨਹੀਂ ਸੀਗਾ ਤੇ ਉਹਦੇ ਬਾਰੇ ਉਹਨਾਂ ਨੇ ਕਿਹਾ ਵੀ ਜਥੇਦਾਰ ਰਘਬੀਰ ਸਿੰਘ ਜੀ, ਜਥੇਦਾਰ ਅਕਾਲ ਤਖਤ ਸਾਹਿਬ, ਇਹ ਇਹ ਜਥੇਦਾਰ ਦੀਆਂ ਸੇਵਾਵਾਂ ਕਰਨ ਤੋਂ ਅਸਮਰੱਥ ਆ।
ਵੀ ਜਦੋਂ ਵਿਦੇਸ਼ ਜਾਂਦੇ ਆ, ਇਹ ਦੱਸ ਕੇ ਨਹੀਂ ਜਾਂਦੇ, ਇਸ ਤਰ੍ਹਾਂ ਦੇ ਕੋਈ ਦੋ ਚਾਰ ਇਲਜ਼ਾਮ ਉਹਨਾਂ ਨੇ ਲਾਏ।
ਮਰਿਆਦਾ ਦੀ ਵੀ ਮਰਿਆਦਾ ਦੀ ਵੀ ਗੱਲ।
ਹਾਂ, ਕੋਈ ਮਰਿਆਦਾ ਦੀ ਵੀ ਉਹਨਾਂ ਨੇ ਇਹ ਗੱਲ ਕੀਤੀ ਸੀ। ਪਰ ਸਾਨੂੰ ਪਹਿਲਾਂ ਦੀਂਹਦਾ ਸੀਗਾ ਵੀ ਜਿਹੜਾ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮੇ ਜਾਰੀ ਕੀਤੇ ਸੀ, ਉਹ ਜਿੱਥੇ ਸਾਰੀ ਦੁਨੀਆ 'ਚ ਉਹ ਸਰਾਹਿਆ ਗਿਆ ਸੀ ਉਹਨਾਂ ਨੂੰ, ਤੇ ਆਪਾਂ ਮੰਨਿਆ ਸੀਗਾ ਵੀ ਜਿਹੜੇ ਇਹਨਾਂ ਨੇ ਵਧੀਆ ਫੈਸਲੇ ਲਏ ਆ, ਭਾਵੇਂ ਉਹ ਫਖਰੇ ਕੌਮ ਦੇ ਅਵਾਰਡ ਬਾਰੇ ਸੀ, ਭਾਵੇਂ ਬਾਕੀਆਂ ਨੂੰ ਤਨਖਾਹਾਂ ਲਾਉਣ ਬਾਰੇ ਸੀ, ਜਾਂ ਇਕੱਲੇ ਇਕੱਲੇ ਨੂੰ ਸੱਦ ਕੇ ਇਹ ਕਹਿਣ ਵਾਲਾ ਸੀ ਕਿ ਹਾਂ ਜਾਂ ਨਾ ਚ ਜਵਾਬ ਦਿਓ। ਉਹ ਬਾਅਦ ਆਪਾਂ ਨੂੰ ਉਦੋਂ ਹੀ ਦੀਂਹਦਾ ਸੀ ਬਹੁਤੇ ਸਾਨੂੰ ਤਾਂ ਵੀ ਇਹ ਜੇ ਤਾਂ ਆਪਣੇ ਅਨੁਸਾਰ ਚਲਾਉਣਗੇ ਫਿਰ ਤਾਂ ਉਹ ਠੀਕ ਆ, ਜਦੋਂ ਜਥੇਦਾਰ ਨਹੀਂ ਚੱਲਣਗੇ ਤੇ ਉਦੋਂ ਇਹਨਾਂ ਨੂੰ ਬਦਲਤਾ ਜਾਊਗਾ। ਸੋ ਉਹੀ ਗੱਲ ਹੋਈ, ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ ਇਹਨਾਂ ਨੇ ਬਰਖਾਸਤ ਕਰ ਦਿੱਤਾ ਤੇ ਅੱਜ ਦੋਵੇਂ ਸਿੰਘ ਸਾਹਿਬਾਨ ਜਿਹੜੇ ਆ ਅੱਜ ਬਰਖਾਸਤ ਕੀਤੇ ਆ।